ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਨੱਥੂ ਵਾਲਾ ਗਰਬੀ ਦੇ ਵਿੱਚ। ਨੱਥੂ ਵਾਲਾ ਗਰਬੀ ਪਿੰਡ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ। ਬਾਘੇ ਪੁਰਾਣੇ ਤੋਂ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ ਤੇ ਨੱਥੂ ਵਾਲੇ ਗਰਬੀ ਪਿੰਡ ਦੇ ਵਿੱਚ ਆ ਕੇ ਜਦੋਂ ਹਰੀਏ ਵਾਲੇ ਵਾਲੇ ਪਾਸੇ ਨੂੰ ਆਪਾਂ ਮੁੜਾਂਗੇ, ਸਕੂਲ ਖਤਮ ਹੋ ਜਾਊਗਾ ਤੇ ਅੱਗੇ ਤੁਹਾਨੂੰ ਇੱਕ ਕੋਠੀ ਮਿਲ ਜੂਗੀ ਮਿੱਤਰੋ ਸਰਦਾਰ ਬਲਜੀਤ ਸਿੰਘ ਦੀ। ਤੇ ਉਹ ਬਲਜੀਤ ਸਿੰਘ ਬਰਾੜ ਬਾਈ ਕੇ ਘਰੇ ਆਪਾਂ ਮੌਜੂਦ ਆ ਵੀਰੇ। ਘਰੇਲੂ ਪਰਿਵਾਰ ਆ, ਇੱਕ ਮੈਂਹ ਵਿਕਾਊ ਆ ਬਾਈ ਹੁਣਾਂ ਦੀ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ, ਸਾਰੀ ਜਾਣਕਾਰੀ ਲੈ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਵੀਰੇ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਬਾਈ, ਚੜ੍ਹਦੀ ਕਲਾ 'ਚ ਆ।
ਹਾਂ ਠੀਕ ਹੈ ਬਾਈ। ਹਾਂ
ਨਾਮ ਸਰਦਾਰ ਬਲਜੀਤ ਸਿੰਘ ਆ ਗਿਆ ਤੇ ਦੂਜਾ ਨਾਮ ਕੀ ਸੀ ਬਾਈ ਦਾ?
ਹਾਂ ਹਾਂਜੀ। ਇਹ ਸ਼ਾਹਲੀਨ ਸਿੰਘ ਬਰਾੜ।
ਇਸ਼ਾਰਲੀਨ ਸਿੰਘ ਬਰਾੜ।
ਬਰਾੜ।
ਠੀਕ ਆ। ਅੱਛਾ ਵੱਡੇ ਬਾਈ, ਆਪਣੀ ਮੈਂਹ ਘਰ ਦੀ ਹੋਈ ਇਹ?
ਘਰ ਦੇ ਹੀ, ਘਰ ਦੀ।
ਠੀਕ ਹੈ। ਕਿੰਨਵਾਂ ਸੂਆ ਸੂਣਾ ਇਹਨੇ ਐਤਕੀ?
ਇਹ ਪੰਜਵਾਂ ਸੂਆ ਜੀ।
ਪੰਜਵਾਂ ਸੂਆ ਇਹਨੇ ਸੂਣਾ ਵਾ ਐਤਕੀ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ?
ਨਹੀਂ, ਪੰਜ ਸੂਏ ਹੋਏ ਆ।
ਠੀਕ ਹੈ ਬਾਈ, ਤੇ ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ ਬਾਈ?
ਇਹਦੇ ਇਹ ਹੁਣ ਬੁੜੀਆਂ ਦੇ ਲਿਖੇ ਦੇ ਹਿਸਾਬ ਨਾਲ ਤਾਂ ਵੀ ਪੂਰਿਆਂ ਵਾਂਗੂ ਹੀ ਆ।
ਹਾਂ, ਪੰਜ, ਠੀਕ ਹੈ, ਲੈ ਜੂਗੀ 5-7 ਦਿਨ ਹਜੇ ਫਿਰ।
ਤੇ ਪਰ ਹਾਂ, ਪਰ 5-7 ਦਿਨ ਲੈ ਜੂ।
ਨਾ ਉੱਤੋਂ ਨਹੀਂ ਢਿੱਲੀ ਹੋਈ ਮੈਡਮ, ਕਈ ਵਾਰੀ ਮਈਆਂ ਉੱਤੇ ਲੈ ਜਾਂਦੀਆਂ 10-10 ਦਿਨ।
ਹਾਂ ਹਾਂਜੀ।
ਅੱਛਾ ਬਾਈ ਆਈ ਮਾੜਾ ਯਾਰ। ਅੱਛਾ ਬਲਜੀਤ ਵੀਰੇ, ਇੱਥੇ ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਇਹ ਬਾਈ ਜੀ 13 ਕਿਲੋ ਦੁੱਧ ਜੀ।
ਕੰਡੇ ਤੇ ਚੋ ਕੇ ਦਿੰਦੀ ਆ ਹੈਂ?
ਹਾਂਜੀ।
ਕਿਆ ਬਾਤ ਆ। ਅੱਛਾ ਦਿਨ ਹਜੇ ਲੈ ਜਾਣੇ ਨੇ 8-10, ਤੇ ਸੀਲ ਠੰਡੀ ਬਹੁਤ ਆ ਹਨਾ ਅੱਜ?
ਹਾਂਜੀ।
ਹੈਂ, ਡਰਦੀ ਡਰਦੀ ਨਹੀਂ ਵਿਚਾਰੀ।
ਨਾ ਨਾ ਡਰਦੀ ਹੈ ਜੀ ਨਾ।
ਹਾਂ, ਆਹ ਸੱਚਾਈ ਆ ਬਾਈ ਹੁਣਾਂ ਦੀ ਬਾਈ। ਉਵੇਂ ਤੀਜਾ ਸੂਆ ਵੀ ਕਹਿ ਸਕਦੇ ਸੀ ਬਾਈ, ਪੰਜਵਾਂ ਸੂਆ ਜੇ ਸੱਚ ਦੱਸਿਆ ਹੁਣ ਸੱਚ ਤੇ ਰਹਿ ਜਿਆ ਜੇ।
ਨਾ।
ਹੁਣ ਵੀ ਜੇ ਰਜਾਈਆਂ 'ਚ ਬਹਿਣ ਵਾਲੇ ਕਮੈਂਟ ਕਰਨਗੇ ਤਾਂ ਫਿਰ ਉਹਨਾਂ ਦਾ ਕੋਈ ਹੱਲ ਨਹੀਂ ਵੀਰੇ। ਅੱਛਾ ਬਾਈ, ਇਹਦਾ ਕੀ ਰੇਟ ਰੱਖਾਂਗੇ ਆਪਾਂ ਬਾਈ?
ਰੇਟ ਜੀ 140।
140 ਮਾਨਤਾਨ ਕਰ ਦਾਂਗੇ ਵਿੱਚੋਂ ਹੈ, ਖੁੱਲਾ ਡੁੱਲਾ ਕਰਦੀ ਫਿਰ।
ਹਾਂ ਹਾਂਜੀ, ਚਲੋ ਹੋ ਜੂਗਾ ਜੀ। ਹਾਂਜੀ।
ਠੀਕ ਆ। ਅੱਛਾ ਬਲਜੀਤ ਬਾਈ, ਨੰਬਰ ਕਿਹੜੇ ਤੇ ਗੱਲਬਾਤ ਕਰਨੀ ਆਪਾਂ?
ਆਪਣਾ ਜੀ। ਹਾਂਜੀ।
ਚਲ ਕੋਈ ਬਾਤ ਨਹੀਂ ਬਾਈ, ਸਕਰੀਨ ਤੇ ਨੰਬਰ ਲਾ ਦੂੰਗਾ ਬਾਈ ਦਾ।
ਠੀਕ।
ਤੋਰ ਦਿਓ ਇਹਨੂੰ ਬਾਈ। ਹੁਣ ਨੱਥੂ ਵਾਲੇ ਗਰਬੀ ਪਿੰਡ ਦੇ ਵਿੱਚ ਸਰਦਾਰ ਬਲਜੀਤ ਸਿੰਘ ਬਰਾੜ ਦੇ ਘਰੇ ਇਹ ਮੈਂਹ ਖੜੀ ਹੋਈ ਆ ਵੀਰੇ। ਪੰਜਵਾਂ ਸੂਆ ਮਾਲਕਾਂ ਨੇ ਕਿਹਾ ਵੀ ਇਹਨੇ ਸੂਣਾ, ਪਰ ਤੁਸੀਂ ਮੈਂਹ ਨਹੀਂ ਦੇਖ ਕੇ ਕਹਿ ਸਕਦੇ ਵੀ ਇਹ ਪੰਜਵਾਂ ਸੂਆ, ਮਾਲਕਾਂ ਦੀ ਸੱਚਾਈ ਆ। ਮੈਂ ਤੀਜਾ ਸੂਆ ਵੀ ਕਹਿ ਦਈਏ ਤਾਂ ਵੀ ਮੈਂਹ ਨੇ ਕਹਿਣਾ ਵੀ ਮੈਂ ਹੈਗੀ ਆ ਬਾਈ। ਆਹ ਜਿਹੜੀ ਚੀਜ਼ ਹੁੰਦੀ ਆ ਨਾ, ਇਹ ਕਦੇ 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 ਮੱਥੇ ਲੱਗਦੀ ਆ, ਜਿਹੜੀ ਸੱਚਾਈ ਸਾਡੇ ਲੱਗਦੀ ਆ। ਜਦੋਂ ਕੋਈ ਸੱਚਾ ਬੰਦਾ ਮੱਥੇ ਲੱਗਦਾ ਨਾ, ਜੀ ਕਰਦਾ ਉਹਦੀ ਵੀਡੀਓ ਦੋ ਵਾਰੀ ਬਣਾ ਕੇ ਆਈਏ। ਆਹ ਵੇਖ ਲਓ ਬਾਈ, ਠੀਕ ਆ। ਥੋੜਾ ਜਿਹਾ ਤੁਰਦੀ ਜਿਵੇਂ ਪਲੀ ਸੰਭੀ ਬਾਹਲੀ ਆ ਜਾਂ ਵਜਨ ਨਾਲ ਕਰਕੇ ਤੁਰਦੀ ਥੋੜਾ ਜਿਹਾ ਢਿੱਲਾਪਣ ਦੇ ਵਿੱਚ ਆ, ਜਾਂ ਤਿਆਰ ਆ ਮੈਂ ਹਨਾ, ਤੁਰ ਥੋੜਾ ਜਿਹਾ ਪੱਕੇ ਤੋਂ ਡਰਦੀ ਆ ਹਨਾ।
ਹਾਂਜੀ। ਹਾਂ, ਪੱਕੇ ਤੋਂ ਹਾਂਜੀ।
ਹੂੰ,
ਤੇ ਬਾਈ ਜੀ ਆਏ ਆ ਵੀ ਆਪਣੇ ਘਰ ਦੀਆਂ, ਆਪਾਂ ਕਿਹੜਾ ਕੋਈ ਵਪਾਰੀ ਆ।
ਹਾਂ, ਤੁਸੀਂ ਤੋਰਦੇ ਤਰਦੇ ਵੀ ਨਹੀਂ ਨਾ।
ਹਾਂ ਹਾਂਜੀ। ਤੋੜਦੇ ਇੱਥੇ ਹੀ ਇਹ ਨਹੀਂ, ਤੁਹਾਡਾ ਜਾਗਦੀਆਂ ਜੀ, ਜਾਗਦਾ ਨਹੀਂ ਤੁਹਾਡਾ ਕਰਕੇ।
ਹੂੰ, ਅੰਦਰ ਕਰਤੀਆਂ ਬਾਹਰ ਕਰਤੀਆਂ। ਹੂੰ, ਹਾਂ ਨਹੀਂ ਠੀਕ ਆ ਬਈ।
ਕਿਉਂ ਇੱਧਰ ਬੰਦਾ ਨਹੀਂ ਆਉਂਦਾ ਕੋਈ
ਹੂੰ, ਨਹੀਂ ਠੀਕ ਆ ਵੀਰੇ। ਲੈ ਮਿੱਤਰੋ, ਬਾਕੀ ਤਸੱਲੀ ਕਰ ਲਿਓ ਤੁਸੀਂ ਆ ਕੇ ਫਿਰ ਵੀ ਖੁਦ ਆਪ।
ਤਾਂ। ਹਾਂ, ਹੁਣ ਕਹਿਣ ਨੂੰ ਤਾਂ ਬਈ ਮੈਂ ਚੌਥਾ ਵੀ ਕਹਿ ਸਕਦਾ ਸੀ।
ਹਾਂ ਨਹੀਂ, ਸਿਆਣੀ ਗੱਲ ਆ ਬਈ, ਇਹ ਗੱਲ ਤਾਂ ਤੇਰੀ।
ਹਾਂਜੀ, ਕੀ ਫਾਇਦਾ
ਨਹੀਂ ਨਹੀਂ, ਐਵੇਂ ਕਾਹਤੋਂ ਝੂਠ ਮਾਰਨਾ ਯਾਰ।
ਹਨਾ।
ਲੇਵਾ ਲੂਆ ਬੰਨ੍ਹ ਦਿਓ ਬਸ ਜੀ, ਲੇਵਾ ਲੂਆ ਬਹੁਤ ਸਾਫ਼।
ਹਾਂਜੀ। ਇੱਥੇ ਬੰਦਾ ਕੇ ਅੰਦਰ।
ਲੇਵਾ ਲੂਵਾ ਮੈਂਹ ਦਾ ਬਹੁਤ ਸਾਫ਼ ਆ ਬਾਈ, ਹਜੇ ਤਾਂ ਕਰਮ ਵਾਲੀ ਨੇ ਹੋਰ ਬਣ ਜਾਣਾ ਥੱਲੋਂ, ਦੁੱਧ ਵਾਲੀ ਮੈਂਹ ਆ।
ਹਾਂ।
1,40,000 ਰੁਪਇਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਾ ਦੂੰਗਾ। ਪਿੰਡ ਨੱਥੂ ਵਾਲਾ ਗਰਬੀ, ਜ਼ਿਲ੍ਹਾ ਮੋਗਾ, ਹਰੀਏ ਵਾਲਾ ਰੋਡ, ਸਰਦਾਰ ਬਲਜੀਤ ਸਿੰਘ ਬਰਾੜ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।